ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਅੱਜ ਵਿਚਾਰ ਕਰਾਂਗੇ ਪੰਜ ਕਕਾਰਾਂ ਦੀ। ਗੁਰੂ ਕਲਗੀਧਰ ਪਾਤਸ਼ਾਹ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਅੰਮ੍ਰਿਤ ਦੀ ਦਾਤ ਦਿੱਤੀ ਤੇ ਜਿੱਥੇ ਸਾਨੂੰ ਪੰਜ ਕਕਾਰਾਂ ਦੀ ਦਾਤ ਬਖਸ਼ਿਸ਼ ਕੀਤੀ। ਇਹ ਪੰਜ ਕਕਾਰ ਸਾਡੇ ਲਈ ਜ਼ਰੂਰੀ ਕਰ ਦਿੱਤੇ। ਇਸ ਲਈ ਕਕਾਰਾਂ ਦੀ ਵਿਚਾਰ ਅੱਜ ਕਰਨ ਲੱਗੇ ਹਾਂ, ਕਿਉਂਕਿ ਕਕਾਰਾਂ ਦੇ ਸੰਬੰਧੀ ਅਸੀਂ ਕਾਫੀ ਅਵੇਸਲੇ ਹੁੰਦੇ ਜਾ ਰਹੇ ਹਾਂ। ਸੰਖੇਪ ਵਿਚਾਰ ਕਰਾਂਗੇ। ਸੋ ਸਿੱਖ ਰਹਿਤ ਮਰਿਆਦਾ, ਜਿਹਦੇ ਅਠਾਈ ਨੰਬਰ ਪੇਜ ਦੇ ਉੱਤੇ ਅੰਮ੍ਰਿਤ ਸੰਸਕਾਰ ਦੇ ਵਿੱਚ ਜ਼ਿਕਰ ਕੀਤਾ ਹੋਇਆ ਕਿ ਜਿਹੜੇ ਕਕਾਰ ਨੇ, ਉਹਨਾਂ ਦੇ ਵਿੱਚ ਪਹਿਲਾ ਕਕਾਰ ਕੇਸ਼ ਹਨ। ਕੇਸ਼ ਜਿਹੜੇ ਨੇ, ਇਹ ਅਕਾਲ ਪੁਰਖ ਵਾਹਿਗੁਰੂ ਨੇ ਹਰੇਕ ਪ੍ਰਾਣੀ ਨੂੰ ਬਖਸ਼ਿਸ਼ ਕੀਤੇ ਨੇ, ਹਰੇਕ ਮਨੁੱਖ ਨੂੰ ਬਖਸ਼ਿਸ਼ ਕੀਤੇ ਨੇ ਔਰ ਇਹਨਾਂ ਦੀ ਸੰਭਾਲ ਗੁਰੂ ਪਾਤਸ਼ਾਹ ਨੇ ਕਰਨ ਦਾ ਸਾਨੂੰ ਹੁਕਮ ਦਿੱਤਾ। ਇਸ ਕਰਕੇ ਇਹਨਾਂ ਪੰਜਾਂ ਕਕਾਰਾਂ ਦੇ ਵਿੱਚ ਕੇਸ ਇਹਨਾਂ ਨੂੰ ਪਹਿਲ ਦਿੱਤੀ ਹੈ, ਜਿਹਦੇ ਵਿੱਚ ਕੇਸਾਂ ਸੰਬੰਧੀ ਸਿੱਖ ਧਰਮ ਦੇ ਹੋਂਦ ਦੇ ਵਿੱਚ ਆਉਣ ਤੋਂ ਪਹਿਲਾਂ ਹੋਰ ਮੱਤਾਂ ਦਾ ਮੈਂ ਜ਼ਿਕਰ ਕਰਾਂਗਾ, ਜੋ ਮੈਂ ਆਪਣੇ ਕੋਲ ਨੋਟ ਕੀਤਾ ਹੈ, ਜਿਹਦੇ ਵਿੱਚ ਬਾਈਬਲ ਦੇ ਵਿੱਚ ਜ਼ਿਕਰ ਆਂਦਾ ਹੈ। ਮੈਂ ਆਪ ਜੀ ਨੂੰ ਦੱਸਾਂਗਾ ਕਿ ਜਿਹੜਾ ਹੈਗਾ ਆ ਚੋਰਾ ਨਿਵਾਸੀ ਸੈਮਸਨ, ਉਹ ਕੇਸਾਧਾਰੀ ਸੀ। ਸੋ ਉਹਦਾ ਜ਼ਿਕਰ ਕਰਦੇ ਨੇ ਕਿ ਬਹੁਤ ਤਾਕਤਵਰ ਸੀ, ਬੜਾ ਤਕੜਾ ਸੀ ਤੇ ਲੋਕ ਉਹਨੂੰ ਜਿੱਤ ਨਹੀਂ ਸੀ ਪਾਉਂਦੇ। ਉਸ ਨੇ ਬਿਨਾਂ ਹਥਿਆਰਾਂ ਤੋਂ ਸ਼ੇਰ ਮਾਰਿਆ ਔਰ ਖੋਤੇ ਦੀ ਹੱਡੀ ਦੇ ਨਾਲ ਅਨੇਕਾਂ ਲੋਕਾਂ ਨੂੰ ਉਸ ਨੇ, ਦੁਸ਼ਮਣਾਂ ਨੂੰ ਮਾਰ ਮੁਕਾਇਆ। ਸੋ ਜਦੋਂ ਉਹ ਕਿਸੇ ਵੀ ਤਰੀਕੇ ਦੇ ਨਾਲ ਕਿਸੇ ਦੇ ਵੱਸ ਨਹੀਂ ਸੀ ਆਂਦਾ, ਸੋ ਉਹਦੀ ਇੱਕ ਮਿੱਤਰ ਲੜਕੀ, ਉਸ ਨੂੰ ਦੁਸ਼ਮਣਾਂ ਨੇ ਆਪਣੇ ਵਿਸ਼ਵਾਸ ਵਿੱਚ ਲੈ ਕੇ, ਲਾਲਚ ਦੇ ਵਿੱਚ ਲਿਆ ਕੇ ਉਸ ਨੂੰ ਕਿਹਾ, ਤੂੰ ਇਹਨੂੰ ਪੁੱਛ ਕਿ ਇਹਦੀ ਤਾਕਤ ਦਾ ਰਾਜ ਕੀ ਹੈ। ਸੋ ਉਸ ਲੜਕੀ ਨੇ ਆਪਣੇ ਪਿਆਰ ਦੇ ਵਿੱਚ ਪੁੱਛਣ ਦੀ ਕੋਸ਼ਿਸ਼ ਕੀਤੀ। ਪਹਿਲਾਂ ਤਾਂ ਉਹ ਟਾਲਦਾ ਰਿਹਾ, ਬਾਅਦ ਦੇ ਵਿੱਚ ਉਹਨੇ ਦੱਸਿਆ ਕਿ ਮੇਰੇ ਕੇਸ ਮੇਰੀ ਤਾਕਤ ਦਾ ਸਰੋਤ ਹਨ। ਇਸ ਕਰਕੇ ਉਸ ਲੜਕੀ ਨੇ ਜਦੋਂ ਦੁਸ਼ਮਣ ਨੂੰ ਦੱਸਿਆ ਕਿ ਇਸ ਦੀ ਤਾਕਤ ਦੇ ਸਰੋਤ ਇਹਦੇ ਕੇਸ ਨੇ, ਸੋ ਉਹਨਾਂ ਨੇ ਜਦੋਂ ਕੇਸ ਸਨ ਉਦੋਂ ਉਹਨੂੰ ਪਕੜ ਕੇ ਸੰਗਲਾਂ ਦੇ ਵਿੱਚ ਜਕੜ ਕੇ ਜੇਲ੍ਹ ਵਿੱਚ ਸੁੱਟਿਆ। ਉਹ ਸੰਗਲ ਤੋੜ ਕੇ, ਜੇਲ੍ਹ ਤੋੜ ਕੇ ਬਾਹਰ ਆ ਗਿਆ ਸੀ। ਸੋ ਜਦੋਂ ਉਹਨਾਂ ਨੂੰ ਭੇਦ ਪਤਾ ਲੱਗ ਗਿਆ ਤੇ ਉਹਨਾਂ ਨੇ ਫੜ ਕੇ ਉਹਨੂੰ ਸੰਗਲ ਪਾ ਕੇ ਜੇਲ੍ਹ ਵਿੱਚ ਸੁੱਟਿਆ। ਉਹਨੇ ਬੜੇ ਯਤਨ ਕੀਤੇ ਪਰ ਉਹ ਨਹੀਂ ਛੁੱਟ ਸਕਿਆ। ਸੋ ਉਹਦੇ ਕੇਸ ਲਾਹ ਦਿੱਤੇ ਗਏ, ਇਸ ਕਰਕੇ ਉਹਦੀ ਤਾਕਤ ਵੀ ਖਤਮ ਹੋ ਗਈ ਤੇ ਬਾਅਦ ਦੇ ਵਿੱਚ ਉਹਨੂੰ ਉਹਨਾਂ ਨੇ ਉਹਦੀਆਂ ਅੱਖਾਂ ਕੱਢ ਕੇ ਜੇਲ੍ਹ ਦੇ ਵਿੱਚ ਉਹਨੂੰ ਸੁੱਟਿਆ। ਸੋ ਇਹ ਜ਼ਿਕਰ ਬਾਈਬਲ ਦੇ ਵਿੱਚ ਆਉਂਦਾ ਹੈ, ਜਿਹਦੇ ਵਿੱਚ ਜੱਜ ਤੇ ਤੇਰਾਂ ਤੋਂ ਸੋਲਾਂ ਕਾਂਡ ਦੇ ਵਿੱਚ ਜ਼ਿਕਰ ਹੈ ਬਾਈਬਲ ਦੇ ਵਿੱਚ। ਸੋ ਇਹ ਤੋਂ ਇਲਾਵਾ ਜਿਹੜੇ ਕੇਸਾਂ ਦੀ ਗੱਲ ਆਉਂਦੀ ਹੈ, ਹਿੰਦੂ ਧਰਮ ਦੇ ਵਿੱਚ ਵੀ ਅੱਜ ਦੇ ਸਮੇਂ 'ਚ ਜਿੱਥੇ ਬਹੁਤ ਘੱਟ ਲੋਕ ਕੇਸ ਰੱਖਦੇ ਨੇ, ਉਹਨਾਂ ਦੇ ਧਾਰਮਿਕ ਗ੍ਰੰਥਾਂ ਦਾ ਮੈਂ ਜ਼ਿਕਰ ਕਰਾਂਗਾ, ਜਿਹਦੇ ਵਿੱਚ ਉਹਨਾਂ ਦੇ ਜਿਸ ਤਰ੍ਹਾਂ ਯਜੁਰਵੇਦ ਹੈ ਤੇ ਉਹਨਾਂ ਦੇ ਹੋਰ ਵੀ ਜਿਹੜੇ ਵੇਦ ਨੇ ਕਈ, ਉਹਨਾਂ ਦੇ ਵਿੱਚ ਜ਼ਿਕਰ ਆਉਂਦਾ ਹੈ, ਮਨੂ ਸਿਮਰਤੀ ਦੇ ਵਿੱਚ ਆਉਂਦਾ ਜ਼ਿਕਰ, ਭਾਗਵਤ ਦੇ ਵਿੱਚ ਜ਼ਿਕਰ ਆਉਂਦਾ ਹੈ। ਸੋ ਇਹ ਜਿਹੜਾ ਅਥਰਵਣ ਵੇਦ ਹੈ, ਉਹਦੇ ਵਿੱਚ ਵੀ ਜ਼ਿਕਰ ਆਉਂਦਾ ਹੈ, ਪਰਾਸ਼ਰ ਰਿਸ਼ੀ ਨੇ ਵੀ ਉਹਨਾਂ ਦਾ ਵੀ ਜ਼ਿਕਰ ਆਉਂਦਾ ਹੈ। ਤੋ ਇਹ ਸਿਮਰਤੀ ਦੇ ਵਿੱਚ, ਪਰਾਸ਼ਰ ਸਿਮਰਤੀ ਦੇ ਵਿੱਚ ਵੀ ਜ਼ਿਕਰ ਆਉਂਦਾ ਹੈ। ਇਸ ਕਰਕੇ ਤੇ ਇਹ ਤੋਂ ਇਲਾਵਾ ਤੇ ਜਿੱਥੇ ਅਸੀਂ ਅਗਰ ਵਿਚਾਰ ਕਰੀਏ ਤੇ ਹੋਰ ਮਤਾਂ ਦੇ ਵਿੱਚ ਵੀ, ਜਿੱਥੇ ਇਸਲਾਮ ਮਤ ਦੇ ਵਿੱਚ ਜ਼ਿਕਰ ਆਉਂਦਾ ਹੈ ਇੱਥੇ ਜਿਹੜਾ ਹੈਗਾ ਮੁਹੰਮਦ ਸਾਹਿਬ ਦੇ ਕੇਸਾਂ ਦਾ। ਸੋ ਇਹ ਤੋਂ ਇਲਾਵਾ ਜਦੋਂ ਪੀਰ ਬੁੱਧੂ ਸ਼ਾਹ ਜੋ ਸਢੌਰੇ ਦੇ ਰਹਿਣ ਵਾਲੇ ਨੇ ਤੇ ਉਹਨਾਂ ਦੇ ਜਿਹੜੇ ਪੁੱਤਰ ਆ, ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਉੱਨੀ ਸਾਲ ਦੀ ਉਮਰ ਦੇ ਵਿੱਚ ਭੰਗਾਣੀ ਦਾ ਯੁੱਧ ਲੜਿਆ, ਉਸ ਵਕਤ ਉਹਦੇ ਜਿਹੜੇ ਲੜਕੇ ਨੇ ਅਸ਼ਰਫ ਤੇ ਮੁਹੰਮਦ, ਉਹ ਦੋਨੋਂ ਸ਼ਹੀਦ ਹੁੰਦੇ ਨੇ। ਗੁਰੂ ਕਲਗੀਧਰ ਪਾਤਸ਼ਾਹ ਦੇ ਕੋਲ ਜਦੋਂ ਉਹ ਆਇਆ, ਗੁਰੂ ਸਾਹਿਬਾਂ ਨੇ ਉਹਨੂੰ ਖੁਸ਼ ਹੋ ਕੇ ਪੁੱਛਿਆ ਵੀ ਪੀਰ ਜੀ, ਤੁਸੀਂ ਤੁਹਾਡੇ ਬੱਚੇ ਸ਼ਹੀਦ ਹੋ ਗਏ, ਤੁਹਾਡੀ ਬੜੀ ਕੁਰਬਾਨੀ ਹੈ ਕਿ ਆਪ ਚਾਰ ਪੁੱਤਰ ਤੇ ਸੱਤ ਸੌ ਮੁਰੀਦ ਲੈ ਕੇ ਤੁਸੀਂ ਆਏ ਸੀ ਸਾਡੀ ਮਦਦ ਲਈ। ਗੁਰੂ ਪਾਤਸ਼ਾਹ ਨੇ ਕਿਹਾ, ਮੰਗੋ ਕੀ ਮੰਗਦੇ ਹੋ? ਸੋ ਪੀਰ ਜੀ ਨੇ ਗੁਰੂ ਪਾਤਸ਼ਾਹ ਦੇ ਕੋਲੋਂ ਕੀ ਮੰਗਿਆ, ਕਿਉਂਕਿ ਉਸ ਵਕਤ ਗੁਰੂ ਪਾਤਸ਼ਾਹ ਕੇਸ਼ਾਂ ਨੂੰ ਕੰਘਾ ਕਰ ਰਹੇ ਸਨ ਤੇ ਗੁਰੂ ਸਾਹਿਬ ਦੇ ਅੱਗੇ ਹੱਥ ਜੋੜ ਕੇ ਕਿਹਾ, ਮਹਾਰਾਜ, ਆਹ ਜਿਹੜਾ ਕੰਘਾ ਕੇਸ਼ਾਂ ਸਮੇਤ ਮੈਨੂੰ ਦੇ ਦਿਓ, ਕਿਉਂ ਕੇਸਾਂ ਦੀ ਇੰਨੀ ਅਹਿਮੀਅਤ ਹੈ। ਜੋ ਜਿਸ ਤਰ੍ਹਾਂ ਉਹ ਕੰਘੇ ਦੇ ਵਿੱਚ ਕੇਸ ਫਸੇ ਹੋਏ ਸਨ, ਉਸੇ ਤਰ੍ਹਾਂ ਉਹਦੀ ਕੁੱਲ ਨੇ ਅੱਗੇ ਸੰਭਾਲ ਕੇ ਰੱਖਿਆ ਤੇ ਹੁਣ ਕੁਝ ਸਾਲਾਂ ਤੋਂ, ਕੁਝ ਸਮੇਂ ਤੋਂ ਉਸ ਪਰਿਵਾਰ ਨੇ ਜਿਹੜਾ ਕੰਘਾ ਕੇਸਾਂ ਸਮੇਤ ਉਹ ਜਿਹੜਾ ਹੈ ਸਿੱਖ ਪੰਥ ਨੂੰ ਉਹਨਾਂ ਨੇ ਦੇ ਦਿੱਤਾ, ਜਿਹੜਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸੁਸ਼ੋਭਿਤ ਹੈ ਜਦੋਂ ਲੋਕ ਆ ਕੇ ਦਰਸ਼ਨ ਕਰਦੇ ਨੇ। ਇਸ ਤਰ੍ਹਾਂ ਸਾਡੇ ਜਿਹੜੇ ਕੇਸ ਨੇ, ਇਹਨਾਂ ਦਾ ਜਿਹੜਾ ਪਹਿਲੇ ਕਕਾਰਾਂ ਵਿੱਚ ਆਉਂਦਾ ਹੈ ਤੇ ਜਿਸ ਤਰ੍ਹਾਂ ਨਾਈ ਦੇ ਕੋਲੋਂ ਅਸੀਂ ਉਹਨਾਂ ਨੂੰ ਸੇਕ ਲਵਾ ਕੇ ਉਹਨਾਂ ਨੂੰ ਇਕੱਠੇ ਕਰਾ ਲੈਣਾ ਜਾਂ ਵੱਖ-ਵੱਖ ਤਰ੍ਹਾਂ ਦੇ ਨਾਲ ਕੇਸਾਂ ਨੂੰ ਰੰਗ ਲੈਣਾ, ਇਹਨਾਂ ਦਾ ਕੋਈ ਨੁਕਸਾਨ ਕਰਨਾ, ਜਿਸ ਤਰ੍ਹਾਂ ਕੇਸ ਦਾੜ੍ਹੀ ਦੇ ਕੱਟ ਦੇਣੇ ਜਾਂ ਹੋਰ, ਕਿਉਂਕਿ ਸਿਰ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਕੇਸਾਂ ਨੂੰ ਸਾਬਤ ਰੱਖਣਾ, ਇਸ ਕਰਕੇ ਇਹ ਕੇਸ ਗੁਰੂ ਦੀ ਮੋਹਰ ਹੈ। ਪਹਿਲਾ ਕਕਾਰ ਸਾਡਾ ਇਹ ਹੈ। ਤੇ ਦੂਸਰਾ ਸਿੱਖ ਰਹਿਤ ਮਰਿਆਦਾ ਦੇ ਅਠਾਈ ਨੰਬਰ ਪੇਜ ਦੇ ਉੱਤੇ ਮੈਂ ਜਿੱਥੇ ਜ਼ਿਕਰ ਕੀਤਾ, ਉਹਨਾਂ ਨੇ ਕਿਰਪਾਨ ਦਾ ਜ਼ਿਕਰ ਕੀਤਾ ਹੈ ਤੇ ਨਾਲ ਇਹ ਬਕਾਇਦਾ ਲਿਖਿਆ ਕਿ ਕਿਰਪਾਨ ਗਾਤਰੇ ਵਾਲੀ ਪਾਣੀ। ਸੋ ਸੰਗਤ ਜੀ, ਜੇ ਜ਼ਿਕਰ ਕਰੀਏ ਘੱਟ ਤੋਂ ਘੱਟ ਛੇ ਇੰਚ ਬਲੇਡ ਤੋਂ ਇਹ ਸ਼ੁਰੂ ਹੁੰਦੀ ਹੈ ਕਿਰਪਾਨ, ਤੇ ਇਹਦੀ ਲੰਬਾਈ ਦੀ ਕੋਈ ਹੱਦ ਨਹੀਂ। ਜਦੋਂ ਆਪਾਂ ਦੇਖਦੇ ਹਾਂ ਨਾ, ਸਿੱਖ ਰਹਿਤ ਮਰਿਆਦਾ ਦੇ ਤੀਹ ਨੰਬਰ ਪੇਜ ਦੇ ਉੱਤੇ ਹੇਠਾਂ ਫੁੱਟ ਨੋਟ ਤੇ ਲਿਖਿਆ ਹੋਇਆ ਹੈ ਕਿ ਇਹ ਜਿਹੜੀ ਕਿਰਪਾਨ ਆ, ਇਹਦੀ ਲੰਬਾਈ ਦੀ ਕੋਈ ਹੱਦ ਨਹੀਂ ਹੈਗੀ। ਸੋ ਇਸ ਲਈ ਕਿਰਪਾਨ ਜਿਹੜੀ ਮਜ਼ਲੂਮ ਦੀ ਰੱਖਿਆ ਲਈ, ਆਤਮ ਰੱਖਿਆ ਵਾਸਤੇ ਹੈ। ਤੇ ਜੇ ਅਸੀਂ ਕਿਰਪਾਨ ਜਿਹੜੀ ਆ ਉਹਨੂੰ ਸਹੀ ਤਰੀਕੇ ਦੇ ਨਾਲ ਸਿਰਫ ਇੱਕ ਅਸੀਂ ਸ਼ਗਨ ਜਿਹਾ ਜਾਂ ਇੱਕ ਨਿਸ਼ਾਨੀ ਜਿਹੀ ਸਮਝ ਕੇ ਪਾਈਏ, ਕਿਉਂਕਿ ਕਈ ਵੀਰ ਦੇਖਿਆ ਵੀ ਉਹ ਧਾਗੇ ਨਾਲ ਜਾਂ ਡੋਰੀ ਨਾਲ ਬੰਨ੍ਹ ਕੇ ਪਾਉਂਦੇ ਨੇ, ਕਈ ਵੀਰ ਤੇ ਬਿਲਕੁਲ ਹੀ ਨਿੱਕੇ ਨਿੱਕੇ ਐਵੇਂ ਕਕਾਰ ਜਿਹੇ ਖਿਡੌਣੇ ਜਿਹੇ ਉਹ ਆਪਣੇ ਸਿਰ ਦੇ ਕੇਸਾਂ ਦੇ ਵਿੱਚ ਲਪੇਟ ਲੈਂਦੇ ਨੇ, ਬਿਨਾਂ ਕਿਰਪਾਨ ਤੋਂ ਫਿਰਦੇ, ਇਸ ਤਰ੍ਹਾਂ ਆਖਦੇ ਨੇ ਅਸੀਂ ਤਾਂ ਜੀ ਆਪਣੇ ਕਕਾਰਾਂ ਤੋਂ ਜੁਦਾ ਨਹੀਂ ਹੁੰਦੇ। ਸੋ ਪੱਤੀ ਵਾਲੀ ਕਿਰਪਾਨ, ਬਿਨਾਂ ਗਾਤਰੇ ਵਾਲੀ ਕਿਰਪਾਨ ਜਾਂ ਖੁੰਡੀਆਂ ਕਿਰਪਾਨਾਂ, ਤੇ ਜਾਂ ਜੇ ਪਾਈ ਵੀ ਹੈਗੀ ਹੈ ਤੇ ਉਹ ਗਾਤਰੇ ਦੇ ਵਿੱਚ, ਤੇ ਉਹ ਕਦੇ ਦੇਖੀ ਨਹੀਂ, ਕੱਢ- ਕੱਢੀ ਨਹੀਂ ਹੋਈ ਉਹ ਕਦੇ, ਤੇ ਉਹ ਕਿਸੇ ਕੰਮ ਨਾ ਆਉਣ ਵਾਲੀ, ਸਿਰਫ ਐਵੇਂ ਸਸਤੀ ਜਿਹੀ ਲੈ ਕੇ ਪਾ ਲੈਣੀ। ਕਿਉਂਕਿ ਕਕਾਰ ਵਧੀਆ ਪਾਣਾ ਇੱਕ ਕਿਰਪਾਨ ਦਾ ਕੰਮ ਦੇਵੇ ਤੇ ਲੋੜ ਪੈਣ ਤੇ ਉਹ ਦੁਸ਼ਮਣ ਦੇ ਉੱਤੇ ਕੀਤਾ ਹੋਇਆ ਵਾਰ ਤੇ ਉਸ ਨੂੰ ਨਾਨੀ ਯਾਦ ਕਰਾਵੇ, ਤੇ ਇਸ ਤਰ੍ਹਾਂ ਦਾ ਜਿਹੜਾ ਹੈਗਾ ਇਹ ਕਿਰਪਾਨ ਦਾ ਕਕਾਰ ਹੋਣਾ ਚਾਹੀਦਾ। ਜਿਹੜੀ ਕਛਹਿਰੇ ਦੀ ਗੱਲ ਹੈ, ਕਛਹਿਰੇ ਦਾ ਜ਼ਿਕਰ ਵੀ ਸਿੱਖ ਰਹਿਤ ਮਰਿਆਦਾ ਵਿੱਚ ਕੀਤਾ ਹੈ ਕਿ ਇਹ ਗੋਡਿਆਂ ਤੋਂ ਉੱਤੇ ਹੋਣਾ ਚਾਹੀਦਾ। ਕਈ ਸਾਡੇ ਸੰਸਥਾਵਾਂ, ਕਈ ਜਥੇਬੰਦੀਆਂ ਆਪਣੇ ਆਪਣੇ ਤਰੀਕੇ ਦੇ ਨਾਲ ਪਾਉਂਦੇ ਨੇ, ਤੇ ਕਈ ਲੋਕ ਜਿਹੜੇ ਨੇ ਉਹ ਕਕਾਰਾਂ ਦੇ ਵਿੱਚ ਜਿਹੜਾ ਕਛਹਿਰਾ ਪਹਿਨਦੇ ਨੇ ਸੰਗਤ ਜੀ, ਤੇ ਉਹ ਕੱਛੇ ਵਰਗਾ ਪਾਉਂਦੇ ਨੇ। ਰੇਬਦਾਰ ਹੋਣਾ ਚਾਹੀਦਾ ਕਛਹਿਰਾ, ਕਿਉਂਕਿ ਇਹ ਜਿਸ ਤਰ੍ਹਾਂ ਇੱਕ ਲੰਗੋਟ ਜਿਹੜਾ ਹੈਗਾ ਕਰਦੇ, ਉਹਦੀ ਥਾਂ ਤੇ ਗੁਰੂ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤਾ ਵੀ ਅਸੀਂ ਇਹਨੂੰ ਜਿਹੜਾ ਹੈਗਾ ਇਹ ਸਾਨੂੰ ਦਿੱਕਤ ਬਿਨਾਂ ਕੋਈ ਬਣੇ ਤੇ ਦੌੜਦਿਆਂ ਭੱਜਦਿਆਂ ਘੋੜੇ ਤੇ ਪਲਾਕੀ ਮਾਰ ਕੇ ਚੜ੍ਹਦਿਆਂ ਤੇ ਇਹ ਸਾਡਾ ਨੰਗ ਵੀ ਚੰਗੀ ਤਰ੍ਹਾਂ ਢੱਕੇ। ਇਸ ਕਰਕੇ ਕਛਹਿਰਾ ਚੰਗਾ ਹੋਣਾ ਚਾਹੀਦਾ। ਕਛਹਿਰਾ ਕਿਸੇ ਵੀ ਰੰਗ ਦਾ ਹੋਵੇ ਪਰ ਗੋਡਿਆਂ ਤੋਂ ਉੱਚਾ ਹੋਵੇ, ਤੇ ਜਿਹੜਾ ਗੋਡਿਆਂ ਤੋਂ ਨੀਵਾਂ ਪਾਣਾ ਉਹ ਕਿਉਂਕਿ ਮੁਸਲਮਾਨ ਜਿਹੜੇ ਨੇ ਗਿੱਟਿਆਂ ਤੋਂ ਉੱਤੇ ਤੇ ਗੋਡਿਆਂ ਤੋਂ ਨੀਵਾਂ ਉਹ ਆਪਣਾ ਪਜਾਮਾ ਜਿਹਾ ਪਾਉਂਦੇ ਨੇ, ਫਿਰ ਉਹਦੇ ਨਾਲ ਮੇਲ ਖਾਂਦਾ। ਇਸ ਕਰਕੇ ਜਿਹੜੀ ਸਿੱਖ ਰਹਿਤ ਮਰਿਆਦਾ, ਮੈਂ ਉਹਦੀ ਗੱਲ ਕਰਾਂਗਾ, ਉਹਦੇ ਮੁਤਾਬਕ ਕਛਹਿਰਾ ਸਾਡਾ ਗੋਡਿਆਂ ਤੋਂ ਉੱਚਾ ਹੋਣਾ ਚਾਹੀਦਾ। ਦੂਜਾ, ਸਿੱਖ ਰਹਿਤ ਮਰਿਆਦਾ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਵੀ ਜਿਹੜਾ ਕਛਹਿਰਾ ਆ ਉਹ ਸਾਡਾ ਸੁਥਰਾ ਸਾਫ਼ ਹੋਣਾ ਚਾਹੀਦਾ, ਗੰਦਾ ਮੰਦਾ ਨਹੀਂ ਹੋਣਾ ਚਾਹੀਦਾ। ਰੋਜ਼ ਉਹਨੂੰ ਧੋਣਾ ਤੇ ਬਦਲਣਾ ਹੈ। ਇਸ ਕਰਕੇ ਜਿਹੜਾ ਇਹ ਕਕਾਰਾਂ ਦਾ, ਜਿਹੜੀ ਕੜੇ ਦੀ ਗੱਲ ਮੈਂ ਕਰਾਂ ਤੇ ਕੜਾ ਜਿਹੜਾ, ਬਹੁਤ ਸਾਰੇ ਬੱਚੇ ਮੈਂ ਨੌਜਵਾਨ ਵੀ ਦੇਖਦਾ, ਉਹ ਕੀ ਹੁੰਦਾ ਕਿ ਉਹਨਾਂ ਦੇ ਜਿਹੜਾ ਉਹਨਾਂ ਨੇ ਕੜਾ ਪਾਇਆ ਹੁੰਦਾ ਕਿ ਐਵੇਂ ਬਦਮਾਸ਼ੀ ਟਾਈਪ ਬੜੇ ਭਾਰੇ ਭਾਰੇ, ਜਾਂ ਉਹ ਕੰਗਣ ਵਰਗੇ, ਜਾਂ ਉਹ ਤਿੱਖੇ ਤਿੱਖੇ ਜਿਹੇ ਤੇ ਜਾਂ ਗਰਾਰੀਆਂ ਜਿਹੀਆਂ ਵਰਗੇ ਬਣ ਕੇ ਤੇ ਇੱਕ ਬਦਮਾਸ਼ੀ ਟਾਈਪ ਜਿਹਨੂੰ ਅਸੀਂ ਕਹਿ ਸਕਦੇ ਹਾਂ, ਕੋਈ ਨਿਮਰਤਾ ਦਾ। ਕੜੇ ਸਿੰਪਲ ਹੋਣੇ ਚਾਹੀਦੇ, ਟੱਕਾਂ ਵਾਲੇ ਕੜੇ ਨਹੀਂ ਹੋਣੇ ਚਾਹੀਦੇ। ਜਿਸ ਤਰ੍ਹਾਂ ਦੇ ਗੁਰੂ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤੇ ਨੇ, ਕੜਾ ਸਾਡਾ ਜਿਹੜਾ ਹੈਗਾ ਉਹ ਲੋਹੇ ਦਾ ਹੋਣਾ ਚਾਹੀਦਾ ਜਾਂ ਸਰਬਲੋਹ ਦਾ ਹੋਣਾ ਚਾਹੀਦਾ। ਜੇਕਰ ਤੇ ਕੋਈ ਹੋਰ ਕਿਸੇ ਧਾਤ ਦਾ ਕੜਾ ਪਾਵੇ ਤੇ ਇੱਥੇ ਕੜੇ ਸੰਬੰਧੀ ਜਿਹੜੀ ਹੈ ਸਿੱਖ ਪੰਥ ਦੇ ਵਿੱਚ ਕੋਈ ਏਡੀ ਬੜੀ ਉਹਦੇ ਵਿੱਚ ਇਹ ਵੀ ਨਹੀਂ, ਹੁਣ ਕਿਸੇ ਨੂੰ ਲੋਹੇ ਤੋਂ ਅਲਰਜੀ ਵੀ ਹੈ, ਉਹ ਕਿਸੇ ਹੋਰ ਧਾਤ ਦਾ ਵੀ ਪਾ ਸਕਦਾ ਹੈ ਕੜਾ। ਇਸ ਕਰਕੇ ਕੜਾ ਹੋਣਾ ਜ਼ਰੂਰੀ ਹੈ, ਜਿਹੜਾ ਲਿਖਿਆ ਹੋਇਆ ਗੁਰਮਤਿ ਮਾਰਤੰਡ ਦੇ ਵਿੱਚ ਜਾਂ ਹੋਰ ਗ੍ਰੰਥਾਂ ਦੇ ਵਿੱਚ ਅਸੀਂ ਇਸ ਦੀ ਖੋਜ ਕਰ ਸਕਦੇ ਹਾਂ। ਸੋ ਇਸ ਤੋਂ ਇਲਾਵਾ ਤੇ ਹੁਣ ਸੰਗਤ ਜੀ, ਤੇ ਜਿਹੜੇ ਇਹ ਸਾਡੇ ਕਕਾਰ ਨੇ ਤੇ ਕੜਾ ਜਿਹੜਾ ਹੈਗਾ, ਤੇ ਇਹ ਤੋਂ ਇਲਾਵਾ ਕੰਘਾ ਆ ਗਿਆ। ਜਿਹੜਾ ਸਾਡਾ ਕੰਘਾ ਵੀ ਜਿਹੜਾ ਹੈਗਾ ਉਹ ਉਹ ਆਮ ਕਰਕੇ ਲੱਕੜ ਦਾ ਪਾਇਆ ਜਾਂਦਾ, ਜੇ ਹੋਰ ਵੀ ਕੋਈ ਕਿਸ ਤਰ੍ਹਾਂ ਦਾ ਐਡੀ ਕੋਈ ਇਹਦੇ ਵਿੱਚ ਇਸ਼ੂ ਨਹੀਂ ਬਣਦਾ, ਲੇਕਿਨ ਕੰਘਾ ਜਿਹੜਾ ਸਾਨੂੰ ਇਹ ਕੇਸਾਂ ਦੇ ਵਿੱਚ ਉਹ ਰੱਖਣਾ ਚਾਹੀਦਾ ਜਿਹਦੇ ਨਾਲ ਅਸੀਂ ਕੇਸ ਵਾਹ ਸਕੀਏ। ਕਈ ਭੈਣਾਂ ਸਾਡੀਆਂ, ਬਜ਼ੁਰਗ ਮਾਤਾਵਾਂ, ਉਹਨਾਂ ਨੇ ਦੇਖਿਆ ਹੁੰਦਾ ਵੀ ਗਾਤਰੇ ਨਾਲ ਹੀ ਟੰਗਿਆ ਹੁੰਦਾ ਉਹ, ਤੇ ਉਹਦੇ ਨਾਲ ਟੰਗਿਆ ਹੀ ਵਿਚਾਰਾ ਉਹ ਟੁੱਟ ਜਾਂਦਾ ਪੁਰਾਣਾ ਹੋ ਕੇ, ਤੇ ਉਹਨਾਂ ਨੇ ਵਾਹਣਾ ਦੂਜੇ ਨਾਲ ਹੀ ਸਿਰ ਹੁੰਦਾ ਆਪਣਾ, ਤੇ ਉਹਦਾ ਕੋਈ ਫਾਇਦਾ ਨਹੀਂ। ਅਸੀਂ ਸਿਰਫ ਇੱਕ ਆਪਣਾ ਇੱਕ ਐਵੇਂ ਨਿਸ਼ਾਨੀ ਜਿਹੀ ਨਹੀਂ ਰੱਖਣੀ। ਕੰਘੇ ਦਾ ਭਾਵ ਕਿ ਸਿੱਖ ਸੁਸਤ ਨਹੀਂ ਹੈ ਕਦੇ ਵੀ, ਚੜ੍ਹਦੀ ਕਲਾ, ਜਦੋਂ ਵੀ ਲੋੜ ਪੈਂਦੀ ਹੈ ਤੇ ਉਸੇ ਵਕਤ ਅਸੀਂ ਕੰਘਾ ਸਿਰ ਨੂੰ ਕਰ ਲੈਂਦੇ ਹਾਂ। ਸੋ ਦੂਸਰਿਆਂ ਦੇ ਕੰਘੇ ਵਰਤਣੇ ਬਿਮਾਰੀਆਂ ਨੂੰ ਸੱਦੇ ਦੇਣ ਵਾਲੀ ਗੱਲ ਹੈ। ਇਸ ਕਰਕੇ ਆਪਣੇ ਸਿਰ 'ਚ ਵਧੀਆ ਕੰਘਾ ਰੱਖੋ। ਜਿਹੜੇ ਇਹ ਪੰਜ ਕਕਾਰ ਨੇ, ਇਹ ਸਾਡੇ ਸੰਗਤ ਜੀ ਵਧੀਆ ਹੋਣੇ ਚਾਹੀਦੇ ਨੇ। ਇਸ ਕਰਕੇ ਮੈਂ ਬੇਨਤੀਆਂ ਕੀਤੀਆਂ, ਮੈਂ ਸੰਖੇਪ ਜਿਹੇ ਦੇ ਵਿੱਚ ਕੋਸ਼ਿਸ਼ ਕੀਤੀ ਹੈ ਵੀ ਇਹ ਤੋਂ ਲੰਬੀ ਗੱਲ ਜਿੰਨੀ ਮਰਜ਼ੀ ਲੈ ਜਾਈਏ। ਇਸ ਕਰਕੇ ਜਿਹੜੇ ਸਾਡੇ ਪੰਜ ਕਕਾਰ ਨੇ, ਕਈ ਬੱਚਿਆਂ ਨੂੰ ਪਤਾ ਹੀ ਨਹੀਂ, ਉਹ ਨਹੀਂ ਸਿਮਰਨਾ ਪਾਇਆ ਹੁੰਦਾ, ਤੇ ਉਹਨਾਂ ਨੂੰ ਪੁੱਛੋ, ਨੌਜਵਾਨ ਬੱਚੇ ਹੁੰਦੇ, ਕਿ ਤੁਸੀਂ ਕੜਾ ਨਹੀਂ ਬੱਚਾ ਪਾਇਆ, ਉਹ ਕਹਿਣਗੇ ਆਹ ਕੜਾ ਹੀ ਪਾਇਆ ਜੀ, ਹੁੰਦਾ ਉਹਨਾਂ ਨੇ ਸਿਮਰਨਾ ਪਾਇਆ। ਤੇ ਸੋ ਇਹਨਾਂ ਚੀਜ਼ਾਂ ਦਾ ਸਾਨੂੰ ਪਤਾ ਹੋਣਾ ਚਾਹੀਦਾ, ਆਪਣੇ ਬੱਚਿਆਂ ਨੂੰ ਦੱਸੀਏ, ਆਪ ਅਵੇਸਲੇ ਨਾ ਹੋਈਏ। ਜਿਹੜੀ ਸਾਡੀ ਜਿਹੜੀ ਕੇਸ ਹੈ, ਇਹਨਾਂ ਦੀ ਸੰਭਾਲ ਕਰਨੀ, ਇਹਨਾਂ ਨੂੰ ਕਦੇ ਨੰਗੇ ਨਹੀਂ ਰੱਖਣਾ। ਜ਼ਿਕਰ ਕੀਤਾ ਹੋਇਆ ਰਹਿਤ ਮਰਿਆਦਾ ਦੇ ਵਿੱਚ, ਟੋਪੀ ਜਿਹੜੀ ਹੈਗੀ ਆ ਤੇ ਉਹ ਨਹੀਂ ਪਾਣੀ, ਕੇਸ ਨੰਗੇ ਨਹੀਂ ਰੱਖਣੇ। ਤੇ ਮੈਂ ਇੱਕ ਹੋਰ ਨਾਲ ਜ਼ਿਕਰ ਕਰ ਦੇਵਾਂ ਕਿ ਜਿਹੜੇ ਅਨਮਤੀ, ਰਹਿਤ ਮਰਿਆਦਾ ਵਿੱਚ ਮੈਂ ਜੋ ਲਿਖਿਆ ਉਹ ਆਪ ਜੀ ਨੂੰ ਦੱਸਣ ਲੱਗਾ ਕਿ ਅਨਮਤੀ ਜਿਹੜੇ ਕੋਈ ਨਿਸ਼ਾਨੀ ਨਹੀਂ ਸਾਡੀ ਹੋਣੀ ਚਾਹੀਦੀ। ਜਿਸ ਤਰ੍ਹਾਂ ਅਸੀਂ ਕੜਾ ਵੀ ਪਾਇਆ ਹੁੰਦਾ ਤੇ ਦੂਜੇ ਪਾਸੇ ਧਾਗਾ ਵੀ ਬੰਨ੍ਹਿਆ ਹੁੰਦਾ, ਤੇ ਧਾਗਾ ਨਹੀਂ ਬੰਨ੍ਹਣਾ ਕਿਸੇ ਨੇ ਗੁੱਟ ਨੂੰ। ਕਈ ਵੀਰ ਉਹ ਆਖਦੇ ਨੇ ਇਹ ਤਾਂ ਜੀ ਅਸੀਂ ਰੱਖੜੀ ਭੈਣ ਤੋਂ ਬਣਾਈ ਸੀ। ਇਹ ਰੱਖੜੀ ਦਾ ਤਿਉਹਾਰ ਵੀ ਜਿਹੜਾ ਇਹ ਅਨਮਤੀ ਤਿਉਹਾਰ ਹੀ ਹੈ, ਸਿੱਖਾਂ ਦਾ ਤਿਉਹਾਰ ਨਹੀਂ ਹੈ। ਤੇ ਇਸ ਲਈ ਕੋਈ ਵੀ ਕਿਸੇ ਤਰ੍ਹਾਂ ਦਾ ਸਿੱਖ ਜਿਹੜਾ ਹੈ ਅਗਰ ਕੜਾ ਪਾਉਂਦਾ ਹੈ, ਕਕਾਰ ਪਾਉਂਦਾ ਹੈ, ਉਹਦੇ ਗੁੱਟ ਨੂੰ, ਉਹਦੇ ਹੱਥ ਨੂੰ ਜਾਂ ਉਹਦੇ ਗਿੱਟੇ ਨੂੰ, ਕਈ ਗਿੱਟਿਆਂ ਨੂੰ ਵੀ ਕਾਲੇ ਧਾਗੇ ਬੰਨ੍ਹੇ ਪਏ ਨਾ ਮੁੰਡੇ ਕੁੜੀਆਂ, ਤੇ ਇਹ ਨਹੀਂ ਹੋਣਾ ਚਾਹੀਦਾ। ਇਸ ਕਰਕੇ ਜਿਹੜੇ ਕਕਾਰ ਨੇ ਉਹਨਾਂ ਦੀ ਮਹੱਤਤਾ ਮਹਾਨਤਾ ਨੂੰ ਸਮਝਣਾ ਤੇ ਕੋਈ ਕਿਸੇ ਤਰ੍ਹਾਂ ਦੇ ਅਨਮਤਾਂ ਦੇ ਵਿੱਚ ਨਹੀਂ ਜਾਣਾ। ਗੁਰੂ ਪਾਤਸ਼ਾਹ ਚੜ੍ਹਦੀ ਕਲਾ ਵਿੱਚ ਰੱਖਣ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।